ਆਓ ਅਗਲਾ ਇੱਕ ਹੋਰ ਟੌਪਿਕ ਤੁਹਾਡੇ ਨਾਲ ਸਾਂਝਾ ਕਰੀਏ। ਇਹ ਹੈ ਇਕਸੁਰਤਾ, ਭਾਗ ਇਹ ਹੈ 23। ਰੋਜ਼ਾਨਾ ਦੇ ਜੀਵਨ ਵਿੱਚ ਅਸੀਂ ਆਲੇ ਦੁਆਲੇ ਵੇਖਦੇ ਹਾਂ ਕਿ ਬੜੀ ਬੇਤਰਤੀਬੀ ਹੈ। ਹਰ ਕੋਈ ਨਿਯਮਾਂ ਨੂੰ ਤੋੜ ਕੇ ਖੁਸ਼ੀ ਮਹਿਸੂਸ ਕਰਦਾ ਹੈ। ਖੁਦ ਵਾਸਤੇ ਆਜ਼ਾਦੀ ਚਾਹੁੰਦਾ ਹੈ, ਦੂਜਿਆਂ ਦੀ ਆਜ਼ਾਦੀ ਦਾ ਰਤਾ ਭਰ ਅਹਿਸਾਸ ਨਹੀਂ ਕਰਦਾ। ਆਪਣੇ ਲਈ ਸਤਿਕਾਰ ਚਾਹੁੰਦਾ ਹੈ, ਪਰ ਖੁਦ ਦੂਜਿਆਂ ਨੂੰ ਸਤਿਕਾਰ ਦੇਣ ਤੋਂ ਇਨਕਾਰੀ ਹੈ। ਹਰ ਇੱਕ ਮਨੁੱਖ ਦੀ ਆਜ਼ਾਦੀ ਉਸ ਹੱਦ ਤੱਕ ਹੋਇਆ ਕਰਦੀ ਹੈ ਜਿੱਥੋਂ ਤੱਕ ਦੂਜੇ ਦੀ ਆਜ਼ਾਦੀ ਵਿੱਚ ਵਿਘਨ ਨਾ ਪਵੇ। ਸਮਾਜ ਲਈ ਕੁਝ ਅਸੂਲ ਬਣਾਏ ਜਾਂਦੇ ਹਨ ਤਾਂ ਕਿ ਹਰ ਕੋਈ ਦੂਜੇ ਦੇ ਜੀਵਨ ਵਿੱਚ ਦਖਲ ਦੇਣ ਤੋਂ ਪਹਿਲਾਂ ਆਪਣਾ ਜੀਵਨ ਉਹ ਝਾਤੀ ਮਾਰੇ ਕਿ ਮੈਂ ਕੀ ਕਰ ਰਿਹਾ, ਆਪਣੇ ਜੀਵਨ ਨੂੰ ਉਹ ਸੌਖਾ ਬਿਤਾ ਸਕੇ। ਇਸ ਨੂੰ ਸਮਾਜ ਦੀ ਇਕਸੁਰਤਾ ਕਹਿ ਸਕਾਂਗੇ। ਸਾਡੇ ਕੋਲ ਬਹੁਤ ਸਾਰੀਆਂ ਮਸ਼ੀਨਾਂ ਹਨ, ਬਾਕੀ ਸਾਰੀ ਮਸ਼ੀਨ ਠੀਕ ਹੈ, ਕੇਵਲ ਇੱਕ ਪੁਰਜਾ ਖਰਾਬ ਹੋ ਜਾਵੇ ਅਤੇ ਕੋਈ ਆਖੀ ਜਾਵੇ ਬੇਸ਼ੱਕ ਕਿ ਇੱਕ ਪੁਰਜੇ ਦੀ ਕਿਹੜੀ ਗੱਲ ਹੈ, ਬਾਕੀ ਬਹੁਤ ਸਾਰੇ ਪੁਰਜੇ ਤਾਂ ਠੀਕ ਹਨ। ਪਰ ਨਹੀਂ ਭਾਈ, ਇੱਕ ਪੁਰਜੇ ਦੀ ਖਰਾਬੀ ਕਾਰਨ ਸਾਰੀ ਮਸ਼ੀਨ ਕੰਮ ਨਹੀਂ ਕਰ ਸਕੇਗੀ, ਜਾਂ ਫਿਰ ਕੰਮ ਕਰੇਗੀ ਬਹੁਤ ਘੱਟ ਕਰੇਗੀ। ਇਸੇ ਤਰ੍ਹਾਂ ਇਕਸੁਰਤਾ ਤੋਂ ਬਿਨਾਂ ਮਸ਼ੀਨਾਂ ਵੀ ਕੰਮ ਨਹੀਂ ਕਰ ਸਕਦੀਆਂ। ਇਨਸਾਨ ਨੇ ਕਿੱਥੋਂ ਕੰਮ ਕਰਨਾ ਜੇ ਉਹਦੇ ਵਿੱਚ ਇਕਸਾਰਤਾ, ਇਕਸੁਰਤਾ ਨਹੀਂ ਹੋਵੇਗੀ ਤਾਂ। ਜੇ ਕਿਸਾਨ ਨੇ ਖੇਤ ਵਿੱਚੋਂ ਚੰਗਾ ਲਾਹਾ ਪ੍ਰਾਪਤ ਕਰਨਾ ਹੈ ਤਾਂ ਜ਼ਰੂਰੀ ਹੈ ਕਿ ਫਸਲ ਬੀਜਣ ਲਈ ਚੰਗੀ ਉਪਜਾਊ ਜ਼ਮੀਨ ਹੋਵੇ, ਫਸਲ ਵਾਸਤੇ ਵਧੀਆ ਨਰੋਗ ਬੀਜ ਹੋਣ, ਫਸਲ ਬੀਜਣ ਸਮੇਂ ਰੁੱਤ ਫਸਲ ਦੇ ਅਨੁਕੂਲ ਹੋਵੇ, ਧਰਤੀ ਵਿੱਚ ਵੱਤਰ ਜਾਂ ਗਿੱਲ ਲੋੜ ਮੁਤਾਬਕ ਹੋਵੇ, ਧੁੱਪ, ਹਵਾ, ਪਾਣੀ, ਖਾਦ, ਰਾਖੀ, ਮੌਸਮ ਆਦਿ ਮਿਲ ਕੇ ਜੇ ਸਾਰੇ ਹਾਲਾਤ ਠੀਕ ਹੋਣ ਤਾਂ ਹੀ ਫਸਲ ਚੰਗਾ ਮੁਨਾਫਾ ਦੇਵੇਗੀ, ਵਰਨਾ ਵੱਡਾ ਘਾਟਾ ਪੈ ਸਕਦਾ ਹੈ। ਫਸਲ ਵਾਸਤੇ ਸਾਰੇ ਹਾਲਾਤ ਦਾ ਅਨੁਕੂਲ ਹੋਣਾ ਜ਼ਰੂਰੀ ਹੈ। ਸਾਰੇ ਕੰਮਾਂ ਵਿੱਚ ਇਕਸੁਰਤਾ ਬਹੁਤ ਜ਼ਰੂਰੀ ਹੈ। ਮਨੁੱਖੀ ਸਰੀਰ ਦੇ ਬਹੁਤ ਸਾਰੇ ਅੰਗ ਹਨ। ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਉਹ ਆਪਣੇ ਸਰੀਰ ਦੇ ਕਿਸੇ ਅੰਗ ਤੋਂ ਕੋਈ ਕੰਮ ਨਹੀਂ ਲੈ ਸਕਦਾ। ਜਿਉਂ-ਜਿਉਂ ਸਮਾਂ ਬੀਤਦਾ ਹੈ, ਬੱਚਾ ਆਪਣੇ ਅੰਗਾਂ ਨੂੰ ਵਰਤਣਾ ਸਿੱਖਦਾ ਹੈ।
ਹੱਥ, ਪੈਰ, ਜ਼ੁਬਾਨ ਆਦਿ ਸਾਰਿਆਂ ਨੂੰ ਬੜੀ ਮਿਹਨਤ ਨਾਲ ਕੰਮ ਸਿਖਾਏ ਜਾਂਦੇ ਹਨ। ਕਈ ਵਾਰੀ ਅਸੀਂ ਕੰਮ ਕਰ ਰਹੇ ਹੁੰਦੇ ਹਾਂ, ਪਰ ਗਲਤੀ ਹੋ ਜਾਂਦੀ ਹੈ, ਵੱਡਾ ਹਾਦਸਾ ਵਾਪਰ ਜਾਂਦਾ ਹੈ। ਕਾਰਨ ਕੀ ਹੈ? ਸਰੀਰ ਦੇ ਅੰਗਾਂ ਦੀ ਮਨ ਨਾਲ ਇਕਸੁਰਤਾ ਨਹੀਂ ਰਹਿੰਦੀ। ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ, ਸਰੀਰ ਦੇ ਅੰਗਾਂ ਨੂੰ ਦਿਸ਼ਾ ਨਿਰਦੇਸ਼ ਮਨ ਜਾਣੀ ਕਿ ਦਿਮਾਗ ਵੱਲੋਂ ਮਿਲ ਰਹੇ ਹੁੰਦੇ ਹਨ। ਜਿੰਨੀ ਦੇਰ ਤੱਕ ਅੰਗਾਂ ਨੂੰ ਠੀਕ ਹੁਕਮ ਮਿਲਦੇ ਰਹੇ, ਠੀਕ ਕੰਮ ਹੁੰਦਾ ਰਿਹਾ। ਜਦੋਂ ਵੀ ਦਿਮਾਗ ਵੱਲੋਂ ਅਣਗਹਿਲੀ ਵਰਤੀ ਗਈ, ਉਸੇ ਵਕਤ ਵੱਡਾ ਜਾਂ ਛੋਟਾ ਨੁਕਸਾਨ ਹੋ ਜਾਵੇਗਾ। ਮਾਮੂਲੀ ਜਿਹੀ ਹਾਨੀ ਤੋਂ ਲੈ ਕੇ ਲੱਖਾਂ ਕਰੋੜਾਂ ਤੱਕ ਦਾ ਨੁਕਸਾਨ ਹੋ ਸਕਦਾ ਹੈ। ਕਦੀ ਕਦਾਈ ਅਜਿਹੇ ਭਿਆਨਕ ਹਾਦਸੇ ਵਾਪਰਦੇ ਹਨ ਕਿ ਆਪਣੀ ਜਾਨ ਅਤੇ ਹੋਰ ਬਹੁਤ ਸਾਰੇ ਲੋਕਾਂ ਦੀ ਕੀਮਤੀ ਜਾਨ ਵੀ ਚਲੀ ਜਾਂਦੀ ਹੈ। ਕਾਰਨ ਕੀ ਹੈ? ਮਨ ਅਤੇ ਸਰੀਰ ਦੇ ਤਾਲਮੇਲ ਵਿੱਚ ਕਮੀ, ਦਿਮਾਗ ਦੀ ਅਣਗਹਿਲੀ, ਲਾਪਰਵਾਹੀ। ਉਮਰ ਦੇ ਪਹਿਲੇ ਪੜਾਅ ਵਿੱਚ ਜਿਨ੍ਹਾਂ ਨੇ ਆਪ ਨੂੰ, ਆਪਣੇ ਮਨ ਨੂੰ ਬੁਰਾਈਆਂ ਵੱਲੋਂ ਰੋਕ ਲਿਆ, ਅਧਿਆਪਕਾਂ ਨੇ ਪੜ੍ਹਾਇਆ, ਧਿਆਨ ਨਾਲ ਪੜ੍ਹ ਲਿਆ, ਇਕਾਗਰਤਾ ਨਾਲ ਸੁਣ ਕੇ ਸਮਝ ਲਿਆ, ਉਹ ਨੌਜਵਾਨ ਜੀਵਨ ਦੀ ਦੌੜ ਵਿੱਚ ਬਾਕੀਆਂ ਨਾਲੋਂ ਅੱਗੇ ਲੰਘ ਜਾਂਦੇ ਨੇ। ਪਛੜ ਗਏ ਲੋਕ ਆਪਣੇ ਵੱਲੋਂ ਕੀਤੀਆਂ ਗਲਤੀਆਂ ਜਾਂ ਲਾਪਰਵਾਹੀਆਂ ਨੂੰ ਦੋਸ਼ ਦੇਣ ਦੀ ਥਾਵੇਂ ਫਿਰ ਕਿਸਮਤ ਵਿੱਚ ਇਸੇ ਤਰ੍ਹਾਂ ਲਿਖਿਆ ਸੀ ਦਾ ਰੋਣਾ ਰੋਂਦੇ ਨੇ। ਇਸੇ ਤਰ੍ਹਾਂ ਗੁਰਬਾਣੀ ਅਤੇ ਬਾਕੀ ਵਿੱਦਿਆ ਨੂੰ ਇਕਾਗਰ ਚਿੱਤ ਪੜ੍ਹਿਆ ਜਾਵੇ, ਸੋਚ ਵਿਚਾਰ ਕੇ ਸਮਝਿਆ ਜਾਵੇ, ਫਿਰ ਆਪਣੇ ਜੀਵਨ ਵਿੱਚ ਢਾਲਿਆ ਜਾਵੇ। ਵਰਨਾ ਗੁਰਬਾਣੀ ਦਾ ਪਾਠ ਮਸ਼ੀਨ ਵਾਂਗ ਕਰਦਿਆਂ ਦੀਆਂ ਉਮਰਾਂ ਬੀਤ ਜਾਂਦੀਆਂ ਹਨ, ਸੁਭਾਅ ਵਿੱਚ ਕੋਈ ਬਦਲਾਅ ਨਹੀਂ ਆਉਂਦਾ। ਸਰੀਰ ਅਤੇ ਮਨ ਇਕਸੁਰਤਾ ਇਹਨਾਂ ਦੋਵਾਂ ਦੀ ਅਤਿਅੰਤ ਜ਼ਰੂਰੀ ਹੈ। ਇਸ ਤੋਂ ਵੀ ਜ਼ਰੂਰੀ ਹੈ ਮਨ ਦਾ ਟਿਕਾਓ, ਜਿਹਨੂੰ ਅਸੀਂ ਇਕਾਗਰਤਾ ਕਹਿੰਦੇ ਹਾਂ। ਤੀਰ, ਤਲਵਾਰ, ਬੰਦੂਕ ਅਤੇ ਤੋਪ ਦਾ ਸਹੀ ਨਿਸ਼ਾਨਾ ਇਕਾਗਰਤਾ ਤੋਂ ਬਿਨਾਂ ਕੋਈ ਮਾਇਨੇ ਨਹੀਂ ਰੱਖਦਾ। ਸਾਰੀ ਖੇਚਲ ਬੇਕਾਰ ਚਲੀ ਜਾਵੇਗੀ। ਸਾਧਿਆ ਸਿਖਾਇਆ ਹੋਇਆ ਘੋੜਾ ਵੇਖਣ ਵਾਲਿਆਂ ਦੀ ਨਜ਼ਰ ਦਾ ਕੇਂਦਰ ਬਿੰਦੂ ਬਣ ਜਾਂਦਾ ਹੈ। ਜਦੋਂ ਮੈਦਾਨ ਵਿੱਚ ਨਿੱਤਰਦਾ ਹੈ, ਜਿੱਤ ਦੇ ਝੰਡੇ ਗੱਡ ਦਿੰਦਾ ਹੈ, ਮਾਲਕ ਨੂੰ ਬੇਅੰਤ ਸਨਮਾਨ ਹਾਸਲ ਕਰਕੇ ਦਿੰਦਾ ਹੈ। ਪਰ ਪਹਿਲਾਂ ਉਸ ਨੂੰ, ਘੋੜੇ ਨੂੰ ਸਿਖਾਇਆ ਗਿਆ ਸੀ, ਉਸਤਾਦ ਨੇ ਉਸ ਨੂੰ ਬਹੁਤ ਚੰਡਿਆ ਸੀ, ਗਲਤੀਆਂ ਦਰੁਸਤ ਕਰਨ ਵਾਸਤੇ ਬਹੁਤ ਮਿਹਨਤ ਕਰਵਾਈ ਸੀ। ਲੰਮੇ ਅਭਿਆਸ ਤੋਂ ਬਾਅਦ ਘੋੜੇ ਵਿੱਚ ਇਕਸੁਰਤਾ ਆਈ ਸੀ ਅਤੇ ਉਹ ਤਗਮੇ ਜਿੱਤ ਸਕਿਆ ਸੀ।
ਕੁਦਰਤ ਵਿੱਚ ਵਰਤ ਰਹੇ ਨਿਯਮ ਨੂੰ ਕਦੀ ਗੌਰ ਨਾਲ ਪਰਖ ਕੇ ਵੇਖਣਾ। ਮੂਸਲੇਧਾਰ ਮੀਂਹ ਪੈਣ ਤੋਂ ਮਗਰੋਂ ਮੀਂਹ ਤਾਂ ਹਟ ਗਿਆ, ਪਰ ਬੱਦਲਵਾਈ ਅਜੇ ਬਾਕੀ ਹੈ। ਜਦੋਂ ਥੋੜ੍ਹੀ ਜਿਹੀ ਧੁੱਪ ਨਿਕਲੇ ਤਾਂ ਆਲੇ ਦੁਆਲੇ ਵੇਖਿਆਂ ਸਤਰੰਗੀ ਪੀਂਘ, ਜਿਹਨੂੰ ਇੰਦਰ ਦਾ ਧਨੁਸ਼ ਵੀ ਕਹਿੰਦੇ ਨੇ, ਸਤਰੰਗੀ ਪੀਂਘ ਬਣੀ ਨਜ਼ਰ ਆਉਂਦੀ ਹੈ। ਇਸ ਪੀਂਘ ਵਾਸਤੇ ਤਿੰਨ ਚੀਜ਼ਾਂ ਦਾ ਇਕਸਾਰਤਾ ਵਿੱਚ ਆਉਣਾ ਜ਼ਰੂਰੀ ਹੈ, ਵਰਨਾ ਪੀਂਘ ਵਿਖਾਈ ਨਹੀਂ ਦੇਵੇਗੀ। ਉਹ ਤਿੰਨ ਚੀਜ਼ਾਂ ਹਨ: ਸੂਰਜ ਦਾ ਚੜ੍ਹਦੇ ਵੱਲ ਜਾਂ ਲਹਿੰਦੇ ਵੱਲ ਹੋ ਜਾਣਾ, ਕਿ ਇੱਕ ਖਾਸ ਕੋਣ ਤੋਂ ਸੂਰਜ ਦੀਆਂ ਕਿਰਨਾਂ ਪੈਣਾ, ਲੋੜੀਂਦੀ ਸਹੀ ਦਸ਼ਾ ਵਿੱਚੋਂ ਪਾਣੀ ਦੀਆਂ ਬੂੰਦਾਂ ਬਰਸ ਰਹੀਆਂ ਹੋਣ, ਉਸੇ ਹਿਸਾਬ ਨਾਲ ਵੇਖਣ ਵਾਲਾ ਠੀਕ ਆਪਣੇ ਕੋਣ 'ਤੇ ਖੜ੍ਹਾ ਹੋਵੇ। ਜਦੋਂ ਇਹਨਾਂ ਤਿੰਨਾਂ ਵਿੱਚ ਇਕਸੁਰਤਾ ਆ ਗਈ, ਤਾਲਮੇਲ ਬੈਠ ਗਿਆ, ਤਦੋਂ ਸਤਰੰਗੀ ਪੀਂਘ ਸਾਫ਼ ਨਜ਼ਰ ਆਵੇਗੀ। ਜੇਕਰ ਤਿੰਨਾਂ ਵਿੱਚੋਂ ਇੱਕ ਚੀਜ਼ ਦਾ ਵੀ ਸਹੀ ਕੋਣ ਨਾ ਮਿਲੇ ਤਾਂ ਇੰਦਰ ਧਨੁਸ਼ ਗਾਇਬ ਹੋ ਜਾਵੇਗਾ, ਸਾਨੂੰ ਨਜ਼ਰ ਨਹੀਂ ਆਵੇਗਾ। ਇਸੇ ਤਰ੍ਹਾਂ ਧਰਤੀ, ਆਕਾਸ਼, ਹਵਾ, ਪਾਣੀ, ਗ੍ਰਹਿ, ਉਪਗ੍ਰਹਿ ਜਦੋਂ ਇਕਸੁਰਤਾ ਵਿੱਚ ਨਾ ਰਹਿਣ ਤਾਂ ਭਿਆਨਕ ਤਬਾਹੀ ਹੋਵੇਗੀ। ਮਾਨੋ ਪੂਰਾ ਬ੍ਰਹਿਮੰਡ ਐਟਮ ਬੰਬ ਵਾਲੇ ਵੱਡੇ ਧਮਾਕਿਆਂ ਨਾਲ ਧੂੜ ਬਣ ਕੇ ਉੱਡ ਜਾਵੇਗਾ। ਚੰਦ, ਤਾਰੇ, ਧਰਤੀ ਆਦਿ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ। ਇਹ ਉਤਨੀ ਦੇਰ ਤੱਕ ਹੀ ਸਲਾਮਤ ਆਪਣਾ ਕਾਰਜ ਕਰ ਰਹੇ ਹਨ ਜਦੋਂ ਤੱਕ ਸਾਰੇ ਗ੍ਰਹਿ ਇਕਸੁਰਤਾ ਵਿੱਚ ਹਨ। ਕਿਸੇ ਵੀ ਕਾਰਨ, ਕਿਸੇ ਵੀ ਥਾਂ ਜਦੋਂ ਇਕਾਗਰਤਾ ਅਤੇ ਇਕਸੁਰਤਾ ਭੰਗ ਹੋਈ ਤਾਂ ਬਰਬਾਦੀ ਲਾਜ਼ਮੀ ਹੋਵੇਗੀ। ਬਾਬਾ ਨਾਨਕ ਨੇ ਬਹੁਤ ਸੁੰਦਰ ਤਰੀਕੇ ਨਾਲ ਆਪਣੀ ਬਾਣੀ ਵਿੱਚ ਇਹਨਾਂ ਗੱਲਾਂ ਨੂੰ ਸਮਝਾਇਆ। ਗੁਰੂ ਸਾਹਿਬ ਕਹਿ ਰਹੇ ਨੇ, ਸਿਮਰੈ ਧਰਤੀ ਅਰ ਆਕਾਸਾ, ਸਿਮਰੈ ਚੰਦ ਸੂਰਜ ਗੁਣ ਤਾਸਾ। ਸਿਮਰੈ ਦਾ ਮਤਲਬ ਹੈ ਇਹ ਬੱਝਵੇਂ ਨਿਯਮ ਦੇ ਵਿੱਚ ਸਾਰੇ ਚੱਲ ਰਹੇ ਨੇ। ਸਿਮਰੈ ਧਰਤੀ ਅਰ ਆਕਾਸਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰ ਜਨਾ, ਸਿਮਰੈ ਖੰਡ ਦੀਪ ਸਭ ਲੋਆ, ਸਿਮਰੈ ਪਾਤਾਲ ਪੁਰੀਆਂ ਸੱਚ ਲੋਆ ਸੱਚ ਸੋਆ, ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ, ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ। ਪੰਨਾ 1078। ਤੋ ਜਿਵੇਂ ਗੁਰੂ ਨਾਨਕ ਸਾਹਿਬ ਨੇ ਪੂਰੀ ਕਾਇਨਾਤ ਨੂੰ ਇੱਕ ਨਿਯਮ ਦੇ ਵਿੱਚ ਬੱਝੀ ਹੋਈ। ਇਹ ਸ਼ਬਦ ਦੇ ਵੀ ਦੱਸਿਆ ਕਿ ਆਪੋ ਆਪਣੀ ਜ਼ਿੰਮੇਵਾਰੀ ਇਹ ਸਾਰੇ ਗ੍ਰਹਿ ਉਪਗ੍ਰਹਿ ਨਿਭਾ ਰਹੇ ਨੇ। ਸਾਨੂੰ ਜੀਵਾਂ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਯਮਾਂ ਦੇ ਵਿੱਚ ਰਹਿ ਕੇ ਨਿਭਾਉਣੀਆਂ ਚਾਹੀਦੀਆਂ ਨੇ, ਤਾਂ ਹੀ ਕਾਮਯਾਬੀਆਂ ਪ੍ਰਾਪਤ ਹੋਣਗੀਆਂ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।